ਦਾ ਮੈਂ ਜ਼ਿਲ੍ਹਾ ਪ੍ਰਧਾਨ। ਕੱਲ ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਤੇ ਮੈਂ ਮੈਥੋਂ ਰਿਹਾ ਨਹੀਂ ਗਿਆ। ਮੈਂ ਡਾਕਟਰ ਸਾਹਿਬ ਨਾਲ ਮੈਂ ਠੀਕ ਹੈ, ਠੀਕ ਹੈ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਕਿਉਂਕਿ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਉੱਥੇ ਹਰ ਇੱਕ ਬੰਦੇ ਨੂੰ ਟੀਸ ਹੁੰਦੀ ਹੈ ਜਿੱਥੇ ਨਜਾਇਜ਼ ਧੱਕਾ ਹੁੰਦਾ ਹੈ। ਤਾਂ ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਸਾਡੀ ਟੀਮ, ਸਾਡੇ ਮੇਨ ਅਹੁਦੇਦਾਰ, ਅਸੀਂ ਜ਼ਰੂਰ ਸ਼ਾਮਲ ਹੋਵਾਂਗੇ। ਅੱਜ ਸਾਡੇ ਜੋ ਅਹੁਦੇਦਾਰ ਨੇ, ਉਹ ਅਸੀਂ ਅੱਠ ਦਸ ਬੰਦੇ ਆਏ ਹਾਂ ਤੁਹਾਨੂੰ ਸਮਰਥਨ ਦੇਣ ਵਾਸਤੇ ਵੀ ਜਿਹੜੀ ਤੁਹਾਡੀ ਲੜਾਈ ਹੈ, ਇਹ ਲੜਾਈ ਬਿਲਕੁਲ ਜਾਇਜ਼ ਹੈ। ਇਹ ਇਕੱਲੀ ਤੁਸੀਂ ਭਾਗੂ ਰੋਡ ਦੀ ਲੜਾਈ ਨਾ ਸਮਝੋ, ਇਹ ਇੱਥੋਂ ਸ਼ੁਰੂਆਤ ਕੀਤੀ ਇਹਨਾਂ ਨੇ। ਤੁਸੀਂ ਇਹ ਦੇਖੋ, ਜਿਵੇਂ ਜਿਹੜੇ ਬੁਲਾਰੇ ਸਾਥੀ ਬੋਲ ਕੇ ਗਏ ਆ ਵੀ ਟ੍ਰੈਫਿਕ ਦੀ ਸਮੱਸਿਆ ਕਿੱਥੇ ਨਹੀਂ ਹੈਗੀ। ਇੱਥੋਂ ਸ਼ੁਰੂਆਤ ਕਰਕੇ ਇਹਨਾਂ ਨੇ ਹੋਰ ਪਾਸੇ ਵੀ ਉਸ ਨੂੰ ਇੰਪਲੀਮੈਂਟ ਕਰਨਾ। ਜੇ ਆਪਾਂ ਇੱਥੇ ਠੱਲ ਪਾ ਲਈ ਤਾਂ ਇਹਨਾਂ ਦੇ ਇੱਥੇ ਹੀ ਉਹ ਸੰਦ ਰੁਕ ਜਾਣਗੇ। ਸੋ ਇਸ ਕਰਕੇ ਤਕੜੇ ਰਹੋ ਤੇ ਜੂਝਦੇ ਰਹੋ। ਦੂਜਾ ਇੱਕ ਗੱਲ ਦਾ ਮੈਨੂੰ ਬਹੁਤ ਵੱਡਾ ਅਫਸੋਸ ਹੈ ਵੀ ਜਿਹੜਾ ਤੁਹਾਡਾ ਕਾਉਂਸਲਰ ਹੈ ਇਸ ਇਲਾਕੇ ਦਾ,
ਮੈਂ ਕਹਿ ਦਿੰਦਾ ਤੁਹਾਨੂੰ ਫੋਨ ਕਰ,
ਉਹ ਤੁਹਾਡਾ ਸਾਥ ਕਿਉਂ ਨਹੀਂ ਦੇ ਰਿਹਾ? ਇਹ ਸੋਚਣ ਵਾਲੀ ਗੱਲ ਹੈ। ਜਿਸ ਨੂੰ ਤੁਸੀਂ ਵੋਟਾਂ ਪਾ ਕੇ ਉਸ ਨੂੰ ਉੱਥੇ ਪਹੁੰਚਾਇਆ ਔਰ ਉਹ ਬੰਦਾ ਅੱਜ ਤੁਹਾਡੇ ਇਸ ਮੁਸੀਬਤ ਦੇ ਵਿੱਚ ਤੁਹਾਡਾ ਸਾਥ ਨਹੀਂ ਦੇ ਰਿਹਾ, ਤੇ ਉਸ ਉਸ ਨੂੰ ਲਾਹਨਤ ਤੋਂ ਬਹੁਤ ਭੈੜੀ ਗੱਲ ਹੈ। ਇਹ ਤੁਹਾਡੇ ਨਾਲ ਖੜਾ ਹੋਣਾ ਚਾਹੀਦਾ ਸੀ।
ਪਤਾ ਹੀ ਉਹਨੇ ਲਿਆਂਦਾ ਜੀ।
ਤੋ ਇਹਦੇ ਪਿੱਛੇ ਦੀ ਵੀ ਮੈਂ ਗੱਲ ਦੱਸਦਾ ਵੀ ਇਹ ਇਹ ਕਿਉਂ ਹੋ ਰਿਹਾ।
ਨਹੀਂ ਬਹੁਤ ਹੈ ਸਰ, ਬਾਤ
ਮਾੜਾ ਸਾਈਡ ਤੇ ਕਰੋ।
ਇੱਕ ਲੱਤ ਉੱਚੀ ਕਰਕੇ, ਇੱਕ ਨੀਵੀਂ ਕਰਕੇ ਖੜੂਗੇ ਮੈਂ।
ਲੰਗੜਾ ਲੂਲੇ ਦੀ ਕਦੇ ਕਰਾਕ ਬਾਅਦ
ਧਿਆਨ ਰੱਖਿਓ ਭਾਈ,
ਭਾਈ ਪੈਟਰੋਲ ਪਾਇਆ ਹਿਸਾਬ ਨਾਲ
ਕਾਂਗਰਸ ਸਰਕਾਰ।
ਸਾਈਡ ਤੇ ਹੋ ਜਾ ਜੇ ਲਾ ਕੇ।
ਉੱਤੇ ਨਾ ਲਾਈ, ਥੱਲੇ ਥੱਲੇ ਰੱਖਿਓ। ਥੱਲੇ ਲਾਈ ਆ।
ਮੁਰਦਾਬਾਦ, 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 ਮੁਰਦਾਬਾਦ।
ਮੁਰਦਾਬਾਦ, ਦੱਬ ਕੇ ਪਿੱਟੋ।
ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ,
ਦੱਬ ਕੇ ਪਿੱਟੋ। ਦੱਬ ਕੇ ਪਿੱਟੋ। ਦੱਬ ਕੇ ਪਿੱਟੋ। ਦੱਬ ਕੇ ਪਿੱਟੋ, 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 ਦੱਬ ਕੇ ਪਿੱਟੋ,
ਖਿੱਲ ਗਿਆ, ਖਿੱਲ ਗਿਆ।
ਦੱਬ ਕੇ ਪਿੱਟੋ, ਦੱਬ ਕੇ ਪਿੱਟੋ।
ਤੇ ਵੀ ਆਪਾਂ ਨੇ ਜਿਹੜਾ ਟਾਈਮ ਉਹ ਫਿਕਸ ਹੈ ਤਿੰਨ ਤੋਂ ਚਾਰ, ਤਾਂ ਸਾਰੇ ਜਣਿਆਂ ਨੇ ਪਹਿਲਾਂ ਤਾਂ ਟਾਈਮ ਦੇ ਪੂਰੇ ਪਾਬੰਦ ਹੋ। ਜੇ ਤੁਸੀਂ ਟਾਈਮ ਦੇ ਪਾਬੰਦ ਹੋ ਤਾਂ ਟਾਈਮ ਫਿਰ ਤੁਹਾਡਾ ਸਮਾਂ ਕਹਿੰਦੇ ਸਾਥ ਦਿੰਦਾ। ਜਿਹੜਾ ਸਮੇਂ ਦੇ ਨਾਲ ਚੱਲਦਾ ਉਸੇ ਦਾ ਹੀ ਸਮਾਂ ਸਾਥ ਦਿੰਦਾ। ਕਹਿੰਦੇ ਘੋੜੇ ਨੂੰ ਪੂੰਛ ਤੋਂ ਫੜ ਕੇ ਨਹੀਂ ਰੋਕਿਆ ਜਾਂਦਾ, ਘੋੜੇ ਨੂੰ ਧੌਣ ਦੇ ਵਾਲਾਂ ਤੋਂ ਫੜ ਕੇ ਰੋਕਿਆ ਜਾਂਦਾ। ਇਹ ਸਾਰੀ ਕਹਾਵਤ ਤੁਸੀਂ ਜਾਣਦੇ ਹੋ। ਜੇ ਘੋੜੇ ਦੇ ਬਰਾਬਰ ਚੱਲੋਗੇ ਤਾਂ ਹੀ ਉਹਦੇ ਧੌਣ ਦੇ ਵਾਲ ਫੜ ਕੇ ਰੋਕੋਗੇ। ਜੇ ਮਗਰ ਪਿੱਛੇ ਫਿਰਦੇ ਰਹਿ ਗਏ, ਸਮਾਂ ਤਿੰਨ ਦਾ ਦਿੱਤਾ, ਤੁਸੀਂ ਸਾਢੇ ਤਿੰਨ ਆਏ, ਪੂੰਛ ਫੜ ਲਈ ਘੋੜੇ ਦੀ, ਘੋੜਾ ਪੂੰਛ ਨਾਲ ਨਹੀਂ ਰੁਕਦਾ, ਗਲਪੜੀ ਮਾਰ ਕੇ ਸਿੱਟ ਦੂਗਾ। ਤੇ ਇਸ ਲਈ ਸਭ ਤੋਂ ਪਹਿਲਾਂ ਸਮੇਂ ਦੇ ਪਾਬੰਦ ਹੋਣਾ। ਦੂਸਰਾ ਏਕਤਾ, ਏਕਤਾ ਪੂਰੀ ਕਾਇਮ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਬੰਦਾ ਜਿਹੜਾ ਆ ਬੋਲ ਗਿਆ ਯਾਰ, ਸੁਣੋ ਸਭ ਦੀ, ਪਰ ਇੱਕ ਆਹ ਚੀਜ਼ ਹੈ ਜਿਹੜੀ ਇਹ ਪੂਰੀ ਗਰਮ ਰੱਖਣੀ ਹੈ। ਬਾਈ ਜੀ ਜੋ ਬੋਲ ਕੇ ਆਇਆ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਵੀ ਇਹ ਪ੍ਰੋਸੈਸ ਲੰਬਾ ਹੈ, ਪ੍ਰੋਸੈਸ ਲੰਬਾ ਤਾਂ ਹੈ, ਪਰ ਉਹਨਾਂ ਨੇ ਤਾਂ ਸ਼ੁਰੂ ਕਰਤਾ ਨਾ, ਉਹ ਤਾਂ ਇੰਜੈਕਸ਼ਨ ਭਰੀ ਬੈਠੇ ਆ, ਉਹ ਤਾਂ ਦੇਖਦੇ ਆ ਵੀ ਕਦੋਂ ਮਾੜਾ ਜਿਹਾ ਕਰਕੇ ਪਿੰਡ ਥੱਲੇ ਲਾਉਣਾ ਹੈ, ਠੀਕ ਹੈ। ਉਹ ਤਾਂ ਇੰਜੈਕਸ਼ਨ ਤਾਂ ਭਰਿਆ ਪਿਆ ਹੈ, ਠੀਕ ਹੈ। ਆਪਾਂ ਉਹਨਾਂ ਨੇ ਕਿਹਾ ਵੀ ਕਾਨੂੰਨ ਆਪਦੇ ਹੱਥ 'ਚ ਲੈਣਾ, ਕਾਨੂੰਨ ਆਪਾਂ ਆਪਦੇ ਹੱਥ 'ਚ ਕਿੱਥੇ ਲੈ ਰਹੇ? ਆਪਾਂ ਤਾਂ ਆਪਦਾ ਪਿੱਠ ਸਿਆਪਾ ਕਰੀ ਜਾਂਦੇ ਉਹਨਾਂ ਦਾ, ਆਪਾਂ ਤਾਂ ਆਪਦਾ ਟਾਈਮ ਪਾਸ ਕਰ ਰਹੇ ਹਾਂ।
ਸਾਰਿਆਂ ਨੂੰ ਪਤਾ ਹੈ ਵੀ ਆਪਾਂ ਇੱਕ ਦਸ ਮੈਂਬਰੀ ਕਮੇਟੀ ਬਣਾਈ ਸੀ, ਜਿਹਦੇ ਵਿੱਚ ਪੰਜ ਬੰਦੇ ਇਸ ਮੁਹਿੰਮ ਨੂੰ ਚਲਾਉਣ ਵਾਸਤੇ ਰੱਖੇ ਗਏ ਤੇ ਪੰਜ ਬੰਦੇ ਲੀਗਲ ਕਾਰਵਾਈ ਵਾਸਤੇ ਰੱਖੇ ਗਏ। ਅੱਜ ਅਸੀਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਾਜਨ ਗਰਗ ਜੀ ਨੂੰ ਮਿਲੇ ਸੀਗੇ ਸੁਬਾਹ। ਉਹਨਾਂ ਨੂੰ ਅਸੀਂ ਸਾਰਾ ਵੇਰਵਾ ਦੱਸਿਆ, ਜੋ ਕੁਝ ਇੱਥੇ ਭਾਗੂ ਰੋਡ ਤੇ ਹੋ ਰਿਹਾ, ਜੋ ਜਿਹਨੇ ਜੋ ਕਾਰਵਾਈ ਕੀਤੀ ਹੈ, ਜੋ ਨੁਕਸਾਨ ਕੀਤਾ ਹੈ, ਜੋ ਦੁਕਾਨਦਾਰਾਂ ਤੇ ਮਕਾਨ ਮਾਲਕਾਂ ਨੂੰ ਐਡੀ ਵਿਪਤਾ ਦੇ ਵਿੱਚ ਪਾਇਆ, ਉਹਨਾਂ ਨੇ ਇਹਦੇ ਕੁਝ ਕਾਨੂੰਨੀ ਰਸਤੇ ਵੀ ਦੱਸੇ ਨੇ। ਉਹਨਾਂ ਨੇ ਇਸ ਗੱਲ ਦੀ ਨਿੰਦਿਆ ਵੀ ਕੀਤੀ ਹੈ ਵੀ ਜੋ ਹੋਇਆ ਗਲਤ ਹੋਇਆ। ਇਸ ਗੱਲ ਦਾ ਭਰੋਸਾ ਵੀ ਦਵਾਇਆ ਵੀ ਮੈਂ ਜਿਹਨੇ ਜੋ ਸਾਡੇ ਬੰਦੇ ਨੇ ਜਾਂ ਜਿਹਨੇ ਜੋ ਸ਼ਰਾਰਤ ਕੀਤੀ ਹੈ, ਮੈਂ ਉਹਦੇ ਨਾਲ ਗੱਲ ਕਰੂੰਗਾ, ਕਮਿਸ਼ਨਰ ਸਾਹਿਬ ਨਾਲ ਕਰੂੰਗਾ, ਮੇਅਰ ਨਾਲ ਕਰੂੰਗਾ। ਔਰ ਉਹਨਾਂ ਨੇ ਇਸ ਗੱਲ ਦਾ ਭਰੋਸਾ ਵੀ ਜਤਾਇਆ ਵੀ ਮੈਂ ਤੁਹਾਡੇ ਧਰਨੇ ਦੇ ਵਿੱਚ ਸ਼ਾਮਲ ਵੀ ਹੋਊਂਗਾ, ਉਸ ਬਾਰੇ ਉਹਨਾਂ ਨਾਲ ਗੱਲ ਕਰਾਂਗੇ। ਦੂਜੀ ਗੱਲ, ਮੈਂ ਤੁਹਾਨੂੰ ਲੀਗਲ ਇਹ ਗੱਲ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਸੋਚੋ ਵੀ ਇਹ ਇੱਕ ਨੋਟਿਸ ਆ ਗਿਆ, ਇਹਦੇ ਨਾਲ ਪਤਾ ਨਹੀਂ ਕਿੰਨਾ ਕੁ ਹਊਆ ਹੋ ਗਿਆ ਜਾਂ ਕੀ ਹੋ ਜੂਗਾ ਜਾਂ ਨੁਕਸਾਨ ਹੋ ਜੂ ਰਾਤੋਂ ਰਾਤ।
ਕੀ ਨਾਮ ਹੈ ਆਪਣਾ, ਕੀ ਮਸਲਾ ਤੁਹਾਡਾ ਅੱਜ ਇਹ?
ਇਹ ਸਾਰਾ ਭਾਗੂ ਰੋਡ ਦਾ ਮਸਲਾ ਹੈ ਜੀ। ਸਾਨੂੰ ਬਿਨ ਧਿਆਨ ਦਿੱਤੇ ਹੋਈ ਸੱਠ ਫੁੱਟੀ ਚੌੜੀ ਦਾ ਮਸਲਾ ਚੱਕ ਲਿਆ ਇਹਨਾਂ ਨੇ, ਨਗਰ ਨਿਗਮ ਨੇ।
ਕੋਈ ਨੋਟਿਸ ਵਗੈਰਾ ਨਹੀਂ ਭੇਜੇ?
ਇਹਦੇ ਵਿੱਚ ਕੀ ਹੈ, ਨੋਟਿਸ ਭੇਜੇ ਕਿਰਾਏਦਾਰਾਂ ਨੂੰ, ਸਾਰਿਆਂ ਨੂੰ, ਇਕੱਲੇ ਇਕੱਲੇ ਦੁਕਾਨਦਾਰ ਨੂੰ ਦਿੱਤਾ ਗਿਆ ਨੋਟਿਸ। ਹਾਲਾਂਕਿ ਇਹਨਾਂ ਦਾ ਕੋਈ ਕਿਰਾਏਦਾਰਾਂ ਨੂੰ ਨੋਟਿਸ ਦੇਣ ਦਾ ਮਤਲਬ ਹੀ ਨਹੀਂ ਬਣਦਾ ਸੀਗਾ। ਇਹ ਸਾਰੇ ਸਾਰੇ ਭਾਗੂ ਰੋਡ ਇਸੇ ਕਰਕੇ ਇੱਥੇ ਇਕੱਠੀ ਹੁੰਦੀ ਹੈ, ਰੋਜ਼ ਤਿੰਨ ਤੋਂ ਚਾਰ ਧਰਨਾ ਹੁੰਦਾ ਵੀ ਇਹ ਚੋਰੀ ਨਾ ਕੀਤੀ ਜਾਵੇ।
ਅੱਛਾ।
ਤੇ ਅੱਜ ਤੁਸੀਂ ਪੁਤਲਾ ਸਾੜਿਆ, ਕਿਸ ਤਰੀਕੇ ਦਾ ਚੜਿਆ?
ਇਹ ਨਗਰ ਨਿਗਮ ਦਾ ਪੁਤਲਾ ਸਾੜਿਆ ਜੀ। ਇਹ ਹੋਸ਼ 'ਚ ਆਉਣ ਵੀ ਇਹ ਚੀਜ਼ਾਂ ਜੋ ਕਰ ਰਹੇ ਆ, ਗਲਤ ਕਰ ਰਹੇ ਆ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਵੀ ਭਾਗੂ ਚੋਰੀ ਨਾ ਕੀਤੀ ਜਾਵੇ, ਕਿਉਂਕਿ ਇੱਥੇ ਢਾਈ ਸੌ ਦੁਕਾਨਦਾਰ ਨੇ, ਛੋਟੇ ਛੋਟੇ ਦੁਕਾਨਦਾਰ ਨੇ, ਇਸ ਕਰਕੇ ਉਹ ਸਾਰੇ ਬਰਬਾਦ ਹੁੰਦੇ ਨੇ, ਭੁੱਖਮਰੀ ਦਾ ਹਾਲ ਹੋ ਜਾਊਗਾ ਜਮਾਂ।
ਕਿਸ ਤਰ੍ਹਾਂ ਹੋਵੇ?
ਇੱਥੇ ਜ਼ਰੂਰਤ ਨਹੀਂ ਸੜਕ ਜਿਹੜੀ ਚੱਲਦੀ। ਤੁਸੀਂ ਕੀ ਕਹਿਣਾ ਚਾਹੋਗੇ?
ਹਾਲਾਂਕਿ
ਇਹ ਕਈ ਸਾਲਾਂ ਤੋਂ ਬੈਠੇ ਆ ਭਾਜੀ ਅਸੀਂ ਇੱਥੇ, ਕੋਈ ਕੋਈ ਤੀਹ ਸਾਲ ਤੋਂ ਬੈਠੇ ਆ, ਕੋਈ ਪੈਂਤੀ ਸਾਲ ਤੋਂ ਬੈਠੇ ਆ। ਮੈਨੂੰ ਵੀ ਤਾਂ ਛੱਬੀ ਸਾਲ ਹੋ ਗਏ ਜੀ। ਠੀਕ ਹੈ ਜੀ। ਹੁਣ ਇਹਨਾਂ ਨੇ ਮੁੱਦਾ ਉਠਾਇਆ ਵੀ ਤਾਂ ਟ੍ਰੈਫਿਕ ਜਾਮ ਰਹਿੰਦਾ ਹੈ। ਟ੍ਰੈਫਿਕ ਕਿੱਥੇ ਨਹੀਂ ਜਾਮ ਰਹਿੰਦਾ? ਤੁਸੀਂ ਮਹਿਣਾ ਚੌਕ ਚਲੇ ਜਾਓ, ਮਾਲ ਰੋਡ ਤੇ ਚਲੇ ਜਾਓ, ਜਿਸ ਟਾਈਮ ਮਰਜ਼ੀ ਚਲੇ ਜਾਓ, ਉੱਥੇ ਤੁਹਾਨੂੰ ਟ੍ਰੈਫਿਕ ਲਿਖੇਗਾ। ਸੌ ਫੁੱਟੀ ਹੈ, ਟ੍ਰੈਫਿਕ ਤਾਂ ਉੱਥੇ ਵੀ ਰਹਿੰਦਾ ਜੀ। ਗਲੀਆਂ ਹੈਗੀਆਂ, ਮਹਿਣਾ ਚੌਕ ਤੋਂ ਤੁਸੀਂ ਮਿੱਠੂ ਵਾਲੇ ਬਾਜ਼ਾਰ ਜਾਂਦੇ ਹੋ, ਸਾਰਾ ਦਿਨ ਉੱਥੇ ਟ੍ਰੈਫਿਕ ਹੀ ਰਹਿੰਦਾ ਹੈ।
ਨਾਮ ਕੀ ਹੈ ਆਪਣਾ? ਨਾਮ ਕੀ ਹੈ?
ਆ ਮੇਰਾ ਨਾਮ ਕਮਲਜੀਤ ਹੈ ਜੀ।
ਕੀ ਕੰਮ ਕਰ ਆਪਣਾ ਇੱਥੇ?
ਹਾਂ, ਆਪਣੀ ਗਲੋਬ ਹੈ ਡਾਇਰੈਕਟ ਤੇ ਭਾਗੂ ਰੋਡ ਤੋਂ ਕਾਫੀ ਪੁਰਾਣੀ ਹੈ ਜੀ, ਅਠਾਨਵੇਂ ਤੋਂ ਆਪਾਂ ਇੱਥੇ।
ਇਹਦਾ ਸਿਆਪਾ ਕਰਾਉਣਾ ਮੈਂ
ਮੈਂ ਤਾਂ ਪਹਿਲਾਂ ਹੀ ਕਿਹਾ
ਕਰਾਈ ਜਾਂਦਾ ਸੀ, ਕਦੀ ਕੀਤਾ ਨਹੀਂ ਆਇਆ ਕੁਝ।
ਸਾਨੂੰ ਸਿੱਖਣਾ ਚਾਹੀਦਾ ਸਾਰਾ ਕੁਝ।
ਤਰ੍ਹਾਂ ਸਾਰੇ ਸਾਥੀ ਆਪਣੇ ਇਕੱਠੇ ਹੋ ਚੁੱਕੇ ਆ। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇੱਕ ਗਲਤੀ ਕੀਤੀ ਸੀ, ਉਹ ਗਲਤੀ ਦਾ ਖਮਿਆਜਾ ਆਪਾਂ ਨੂੰ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਭੁਗਤਣਾ ਪਿਆ। ਤੇ ਹੁਣ ਅਜੇ ਤੱਕ ਆਪਣੇ ਕੋਲੇ ਕਾਂਗਰਸ ਪਾਰਟੀ ਦਾ ਕੋਈ ਵੀ ਨੁਮਾਇੰਦਾ, ਆਪਣਾ ਐਡਾ ਵੱਡਾ ਇਹ ਇਸ਼ੂ ਖੜਾ ਹੋ ਚੁੱਕਿਆ ਹੈ ਤੇ ਕੋਈ ਵੀ ਅਜੇ ਤੱਕ ਸਾਨੂੰ ਪੁੱਛਣ ਨਹੀਂ ਆਇਆ ਬਾਈ ਵੀ ਤੁਹਾਡੀ ਤਕਲੀਫ ਕੀ ਹੈ। ਹਾਂ, ਜਦ ਕਿ ਇੱਥੇ ਨੇੜੇ ਤੇੜੇ ਰਹਿੰਦੇ ਆ ਸਾਡੇ ਕਾਂਗਰਸੀ, ਸਾਨੂੰ ਜਾਣਕਾਰ ਬੰਦੇ ਵੀ ਆ, ਜਿਨ੍ਹਾਂ ਨੂੰ ਅਸੀਂ ਵੋਟਾਂ ਵੀ ਪਾਈਆਂ, ਉਹ ਬੰਦੇ ਵੀ ਸਾਡਾ ਇੱਥੇ ਅੱਜ ਆ ਪੁੱਛਣ ਨਹੀਂ ਆਏ। ਸਾਰੇ ਲੋਕ ਪਰੇਸ਼ਾਨ ਚੱਲੀ ਜਾਂਦੇ ਆ, ਉਹਨਾਂ ਨੂੰ ਕੋਈ ਕੰਨ ਤੇ ਜੂੰ ਨਹੀਂ ਸਰਕੀ ਉਹਨਾਂ ਦੇ। ਉਹਨਾਂ ਲੋਕਾਂ ਨੂੰ ਵੀ ਆਪਾਂ ਨੂੰ ਮੁਰਦਾਬਾਦ ਜ਼ਰੂਰੀ ਹੈ ਕਰਨੀ ਕਾਂਗਰਸ ਸਰਕਾਰ ਦੀ ਖਾਤਰ। ਕਾਂਗਰਸ ਦਾ ਹੀ ਇੱਥੇ ਨਗਰ ਨਿਗਮ ਦੇ ਵਿੱਚ ਸਾਰਾ ਮੇਅਰ ਹੈ, ਇਹਨਾਂ ਦੀ ਐਮਸੀ ਹੈ, ਇਹਨਾਂ ਨੂੰ ਹੀ ਵੋਟਾਂ ਪਾਈਆਂ ਤੇ ਆਪਾਂ ਹੀ ਵੋਟਾਂ ਪਾ ਕੇ ਇਹ ਗਲਤੀ ਕੀਤੀ ਹੈ। ਇਹਨਾਂ ਦੀ ਮੁਰਦਾਬਾਦ ਬਹੁਤ ਜ਼ਰੂਰੀ ਹੈ। ਕਿਸੇ ਨੂੰ ਕਿਸੇ।
ਮਾਰੇ ਉਹਨਾਂ ਨੇ ਮੁਕਤਸਰ ਤਾਂ ਇੱਥੇ ਹੀ ਮਾਰ ਲਓ।
ਸਿਰ ਫੁੱਟ ਜੂਗਾ।
ਇੱਕ ਲੱਤ ਉੱਚੀ ਕਰਤੀ, ਇੱਕ ਨੀਵੀਂ ਕਰਤੀ, ਖੜੂ ਕਿਵੇਂ ਇਹ?
ਉਹਨਾਂ ਦੀ ਟਾਂਗੀ ਟੇਢੀ ਹੈ। ਅੱਛਾ ਟੇਲਰ ਹੈ। ਸਰਕਾਰ ਚ ਬਾਈ
ਬੰਦ ਕੇ ਬੰਦ
ਨਗਰ ਨਿਗਮ ਮੁਰਦਾਬਾਦ, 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 ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ ਹਾਏ।
ਹਾਏ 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 ਹਾਏ। ਭਾਗੂ ਰੋਡ ਯੂਨੀਅਨ ਜਿੰਦਾਬਾਦ, ਦੁਕਾਨ ਦੇ ਮਾਲਕ ਯੂਨੀਅਨ ਜਿੰਦਾਬਾਦ, ਦੁਕਾਨ ਦੇ ਮਾਲਕ ਮਕਾਨ ਮਾਲਕ ਯੂਨੀਅਨ ਜਿੰਦਾਬਾਦ। ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਉੱਚੀ ਬੋਲੋ, ਹਾਏ ਹਾਏ, ਦੱਬ ਕੇ ਪਿੱਟੋ, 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 ਹਾਏ ਹਾਏ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ।